ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੇ ਮਿਸਲ ਸਤਲੁਜ ਵੱਲੋਂ ਤੇ ਸਰਦਾਰ ਪਰਮਿੰਦਰ ਸਿੰਘ, ਸੁਖ ਸਾਗਰ ਸਿੰਘ ਤੇ ਸਰਦਾਰ ਸੁਖਪ੍ਰੀਤ ਸਿੰਘ, ਇਹ ਲੈਂਡਸਕੇਪਿੰਗ ਦਾ ਕੰਮ ਕਰਦੇ ਆ, ਇਹਨਾਂ ਵੱਲੋਂ ਅੱਜ ਆਪਾਂ ਇਹ ਉਪਰਾਲਾ ਸ਼ੁਰੂ ਕੀਤਾ ਹੈ ਕਿ ਆਪਾਂ ਜਿਹੜਾ ਪਿੱਛੇ ਅਨਾਉਂਸ ਕੀਤਾ ਸੀਗਾ ਕਿ ਰੁੱਖ ਲਾਉਣ ਦਾ, ਇਹ ਪਹਿਲੇ ਦਿਨ ਆਪਾਂ ਇੱਥੋਂ ਲਾਉਣਾ ਸ਼ੁਰੂ ਕੀਤਾ। ਮਹਾਰਾਜੇ ਦੀ ਇਹ ਚੌਂਕੀ ਹੈਗੀ ਆ, ਸਿੱਖ ਰਾਜ ਦੀ ਇਹ ਚੌਂਕੀ ਆ, ਤੇ ਇੱਥੇ ਪਹਾੜ ਦੀ ਇਰੋਜ਼ਨ ਬਹੁਤ ਹੁੰਦੀ ਸੀਗੀ ਤੇ ਉਸ ਇਰੋਜ਼ਨ ਨੂੰ ਰੋਕਣ ਵਾਸਤੇ ਪਹਿਲਾਂ ਵੀ ਕੁਝ ਰੁੱਖ ਲੱਗੇ ਹੋਏ ਆ, ਪਰ ਜਿਵੇਂ ਸਰਦਾਰ ਸੁਖ ਸਾਗਰ ਸਿੰਘ ਹਰੇ ਤੇ ਇਹ ਆਪਣਾ ਪਰਮਿੰਦਰ ਸਿੰਘ ਹਰੇ, ਇਹ ਇਸ ਚੀਜ਼ ਦੇ ਵਿੱਚ ਨਿਪੁੰਨ ਹੈਗੇ ਆ, ਰੁੱਖਾਂ ਬਾਰੇ ਜਾਣਦੇ ਆ, ਇਰੋਜ਼ਨ ਬਾਰੇ ਜਾਂ ਜਾਣਦੇ ਆ। ਇਹ ਦੋਨੇ ਵੀਰ ਜਿਹੜੇ ਹੈਗੇ ਆ PhD ਹੈਗੇ ਆ ਹਾਰਟੀਕਲਚਰ ਦੇ ਵਿੱਚ, ਤਾਂ ਇਹਨਾਂ ਨੇ ਸੁਝਾਅ ਦਿੱਤਾ ਕਿ ਇੱਥੇ ਕਿਸ ਤਰੀਕੇ ਦੇ ਰੁੱਖ ਲੱਗਣੇ ਚਾਹੀਦੇ ਆ ਤੇ ਰੁੱਖ ਵੀ ਇਹਨਾਂ ਵੱਲੋਂ ਹੀ ਆ ਰਹੇ ਆ, ਜਿਹੜੀ GM landscape ਜਿਹੜੀ ਨਰਸਰੀ ਹੈਗੀ ਆ ਠਸਕੇ ਕੋਲੇ, ਮੋਹਾਲੀ ਕੋਲੇ, ਉੱਥੋਂ ਆ ਰਹੇ ਆ। ਤਕਰੀਬਨ 10,000 ਰੁੱਖ ਹੈਗੇ ਆ ਜਿਹੜੇ ਆਪਾਂ ਸਾਰੇ ਪੰਜਾਬ 'ਚ ਵੰਡਣੇ ਆ ਤੇ ਲਾਉਣੇ ਹੈਗੇ ਆ ਇਸ ਇੱਕ ਡੇਢ ਮਹੀਨੇ ਦੇ ਵਿੱਚ ਵਿੱਚ, ਸਾਉਣ ਤੇ ਤੇ ਅਗਲੇ ਮਹੀਨੇ ਦੇ ਵਿੱਚ ਵਿੱਚ। ਤੇ ਇਹ ਉਪਰਾਲਾ ਜਿਹੜਾ ਸ਼ੁਰੂਆਤ ਆ ਇੱਥੋਂ ਕੀਤੀ ਆ। ਇਰੋਜ਼ਨ ਕਰਕੇ ਇੱਕ ਤਾਂ ਇਹ ਲਾਉਣੇ ਆ, ਕੁਝ ਉੱਤੇ ਲਾਏ ਆ ਤੇ ਕੁਝ ਔਰਨਾਮੈਂਟਲ ਲਾਏ ਹੈਗੇ ਆ, ਤੇ ਹੇਠਾਂ ਜਾ ਕੇ ਉਹ ਰੁੱਖ ਲਾਉਣੇ ਆ ਜਿਹੜੇ ਕਿ ਹੇਠਾਂ ਵਾਲੀ ਉਸ ਪਹਾੜੀ ਨੂੰ ਡਿੱਗਣ ਤੋਂ ਬਚਾਉਣ। ਵੈਸੇ ਵੀ ਜਿਹੜੇ ਰੁੱਖ ਹੈਗੇ ਆ, ਇਹਨਾਂ ਦਾ ਸਿੱਖ ਰਾਜ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨਾਲ ਬਹੁਤ ਲਗਾਵ, ਮਤਲਬ ਕਹਿ ਲਓ ਇੱਕ ਨੇੜਤਾ ਸੀਗੀ, ਜਾਂ ਸਿੱਖ ਜਦੋਂ ਵੀ ਸਿੱਖ ਰਾਜ ਬਣਿਆ ਉਹਦੇ ਨਾਲ ਇੱਕ ਨੇੜਤਾ ਰਹੀ ਆ ਰੁੱਖਾਂ ਦੀ। ਜਿੰਨੀ ਵੀ ਸਿੱਖ ਕੋਇਨੇਜ ਹੈਗੀ ਆ, ਜਿੰਨੇ ਵੀ ਸਿੱਖਾਂ ਦੇ ਸਿੱਕੇ ਹੈਗੇ ਆ, ਜਿੱਥੇ ਉਹ ਗੁਰੂਆਂ ਦੇ ਨਾਂ ਉੱਥੇ ਲਿਖੇ ਹੁੰਦੇ ਸੀ, ਉੱਥੇ ਇੱਕ ਪੱਤੇ ਦਾ ਨਿਸ਼ਾਨ ਵੀ ਹੁੰਦਾ ਸੀ। ਜਿਹੜੇ ਲੋਕ ਉਸ ਕੋਇਨੇਜ ਨੂੰ ਅੰਡਰਸਟੈਂਡ ਕਰਦੇ ਆ, ਵੇਖਦੇ ਆ, ਉਹਨਾਂ ਨੂੰ ਪਤਾ ਹੋਊਗਾ ਕਿ ਇੱਕ ਲੀਫ ਗ੍ਰੀਨਰੀ ਦਾ ਕਿ ਵਾਈਬ੍ਰੈਂਸੀ ਹੁੰਦੀ ਆ, ਜਾਂ ਜੋ ਵੀ ਉਹਨਾਂ ਦਾ ਮੋਟਿਵ ਰਿਹਾ ਹੋਊਗਾ ਕਿ ਇੱਕ ਰੁੱਖ ਦੇ ਵਿੱਚ ਇੱਕ ਪੱਤੇ, ਉੱਥੋਂ ਇੱਕ ਪੱਤੇ ਦਾ ਨਿਸ਼ਾਨ ਜ਼ਰੂਰ ਹੁੰਦਾ ਸੀਗਾ। ਤੇ ਆਪਾਂ ਨੂੰ ਵੀ ਇਸ ਕਰਕੇ ਪੰਜਾਬ ਜਿਹੜਾ ਪਾਣੀਆਂ ਦੀ ਧਰਤੀ ਆ, ਜਿਹੜੀ ਇੱਕ ਹਰਿਆਵਲ ਹੈਗੀ ਆ, ਜਿੱਥੋਂ ਇੱਕ ਮਤਲਬ ਜਿੱਥੋਂ ਗ੍ਰੀਨਰੀ ਨਾਲ ਜਿੱਥੋਂ ਲਾਈਫ ਸ਼ੁਰੂ ਹੁੰਦੀ ਆ, ਉੱਥੇ ਆਪਾਂ ਅੱਜ ਰੁੱਖ ਕੱਟਦੇ ਜਾ ਰਹੇ ਆ, ਉੱਥੇ ਉਹਨੂੰ ਆਪਾਂ ਇੱਕ ਤਰ੍ਹਾਂ ਰੇਗਿਸਤਾਨ ਹੀ ਬਣਾਉਂਦੇ ਜਾ ਰਹੇ ਹੈਗੇ ਆ। ਤੇ ਉਸ ਚੀਜ਼ ਨੂੰ ਮੋੜਾ ਪਾਉਣ ਵਾਸਤੇ ਬਹੁਤ ਲੋਕ ਹੋਰ ਵੀ ਉਪਰਾਲਾ ਕਰ ਰਹੇ ਹੈਗੇ ਆ। ਮਿਸਲ ਸਤਲੁਜ ਨੇ ਤੇ ਇਹ ਉਪਰਾਲਾ ਸ਼ੁਰੂ ਕੀਤਾ। ਇਹਦੇ ਵਿੱਚ ਖਾਸ ਤੌਰ ਤੇ ਜਿਹੜੇ ਆਪਾਂ ਨੂੰ ਰੁੱਖ ਮਿਲੇ ਹੈਗੇ ਆ, ਉਹ ਸਾਰੇ 5 ਜਾਂ 6 ਫੁੱਟ ਤੋਂ ਵੱਡੇ ਹੈਗੇ ਆ। ਛੋਟੇ ਰੁੱਖ ਜਦੋਂ ਵੀ ਲਗਾਏ ਗਏ ਆ, ਜਦੋਂ ਵੀ 1 ਫੁੱਟ ਜਾਂ 2 ਫੁੱਟ ਦੇ ਲਾਏ ਆ, ਪਾਸਟ ਆਪਣਾ ਐਕਸਪੀਰੀਅੰਸ ਵੀ ਆ, ਹੋਰਾਂ ਦਾ ਵੀ ਹੈਗਾ ਕਿ ਵੀ ਉਹ ਮਰ ਜਾਂਦੇ ਹੈਗੇ ਆ। ਉਹਨਾਂ ਦਾ ਜਿਹੜਾ ਸਰਵਾਈਵਲ ਰੇਟ ਆ ਉਹ ਬਹੁਤ ਛੋਟਾ ਹੈਗਾ, ਮਤਲਬ 90% ਡਿਸਟਰੋਏ ਹੋ ਜਾਂਦੇ, 10% ਹੀ ਸਰਵਾਈਵ ਹੁੰਦੇ ਹੈਗੇ ਆ। ਇਹਨਾਂ ਦਾ ਜਿਹੜੇ ਵੱਡੇ ਰੁੱਖ ਆ, ਇਹਨਾਂ ਦਾ ਸਰਵਾਈਵਲ ਰੇਟ ਬਹੁਤ ਜ਼ਿਆਦਾ ਹੈ। ਇਹਦੇ ਵਿੱਚ ਇਹ ਆ ਕਿ ਕਾਫੀ ਦੇਰ ਪਾਲ ਕੇ, ਇਹ ਇਹਨਾਂ ਦਾ ਉਪਰਾਲਾ ਸੀ ਕਿ ਇਹਨਾਂ ਨੇ ਇੰਨੇ ਦੇਰ ਪਾਲਿਆ, ਇਹਨਾਂ ਨੂੰ ਵੱਡਾ ਕੀਤਾ ਤੇ ਹੁਣ ਆਪਾਂ ਲਾ ਰਹੇ ਹਾਂ। ਜਿਹੜੇ ਵੀਰ ਵੀ ਲੈ ਕੇ ਜਾਣਾ ਚਾਹਣ ਲੈ ਕੇ ਜਾਣ, ਜਿੱਥੇ ਚਾਹੁੰਦੇ ਆ ਉਹ ਕਿ ਅਸੀਂ ਲਾਈਏ ਆ ਕੇ, ਉੱਥੇ ਅਸੀਂ ਲਾ ਵੀ ਸਕਦੇ ਹਾਂ ਜੇ ਕੁਆਂਟੀਟੀ ਜ਼ਿਆਦਾ ਹੈਗੀ ਆ। ਆਪਣੀਆਂ ਮਾਝੇ 'ਚ, ਮਾਲਵੇ 'ਚ ਤੇ ਪੁਆਧ 'ਚ ਟੀਮਾਂ ਵੀ ਹੈਗੀਆਂ ਜਿਹੜੀਆਂ ਇਹ ਕਾਰਜ ਕਰਨਗੀਆਂ। ਪਰ ਜੇ ਤੁਸੀਂ ਲੈ ਕੇ ਜਾਂਦੇ ਹੋ ਤਾਂ ਇਹ ਇਮਾਨਦਾਰੀ ਨਾਲ ਵੇਖਿਓ ਕਿ ਇਹ ਬਹੁਤ ਲਗਨ ਨਾਲ ਤੇ ਮਿਹਨਤ ਨਾਲ ਤੇ ਇੱਕ ਪੈਸ਼ਨ ਨਾਲ ਪੰਜਾਬ ਵਾਸਤੇ ਇੱਕ ਦਰਦ ਰੱਖਦੇ ਹੋਏ ਪਾਲੇ ਗਏ ਆ, ਉਹਨਾਂ ਨੂੰ ਜ਼ਰੂਰ ਲਾਓ ਤੇ ਉਹਨਾਂ ਨੂੰ ਪਾਲਿਓ ਵੀ ਅੱਗੇ। ਬਸ ਇੰਨਾ ਕਹਿ ਕੇ ਮੈਂ ਤੁਹਾਡੇ ਤੋਂ ਇਜਾਜ਼ਤ ਲਵਾਂਗਾ। ਹੁਣ ਉੱਤੇ ਆਪਾਂ ਕਾਫੀ ਲਗਾ ਤੇ ਹੈਗੇ ਆ, ਹੁਣ ਹੇਠਾਂ ਜਾ ਕੇ ਆਪਾਂ ਜਿੱਥੇ ਇਰੋਜ਼ਨ ਹੁੰਦੀ ਆ ਤੇ ਜਿੱਥੇ ਫਲੈਟ ਕੀਤੀ ਵੀ ਆ ਧਰਤੀ ਇਸ ਪਹਾੜੀ ਦੇ, ਆਪਾਂ ਉੱਥੇ ਵੀ ਹੁਣ ਅਗਾਂਹ ਵਾਲਾ ਲਾਵਾਂਗੇ। ਸਾਡੇ ਨਾਲ ਸਾਰੀ ਮਿਸਲ ਸਤਲੁਜ ਦੀ ਜਿਹੜੀ ਪੁਆਧ ਦੀ ਟੀਮ ਹੈਗੀ ਆ, ਜਿਹੜੀ ਰੁੱਖ ਇੱਧਰ ਲਾਉਣੇ ਆ ਜਿਨ੍ਹਾਂ ਨੇ, ਉਹ ਸਾਰੇ ਨਾਲ ਹੈਗੇ ਆ। ਸੁਖਵਿੰਦਰ ਸਿੰਘ ਇਹਨੂੰ ਲੀਡ ਕਰ ਰਹੇ ਆ ਇੱਥੇ। ਕਿਸੇ ਨੇ ਵੀ ਜੇ ਲਾਉਣਾ ਹੋਵੇ, ਇਹ ਆਉਣਗੇ ਆਪਦੀ ਟੀਮ ਨੂੰ ਲੈ ਕੇ ਤੇ ਤੁਹਾਡੇ ਉੱਥੇ ਰੁੱਖ ਲਗਾ ਕੇ ਜਾਣਗੇ। ਤੇ ਪੁਆਧ ਦੇ ਵਿੱਚ ਇਹ ਹੈਗੇ ਆ, ਮਾਲਵੇ ਦੇ ਵਿੱਚ ਜਿਹੜਾ ਮਤਲਬ ਫਿਰੋਜ਼ਪੁਰ, ਬਠਿੰਡਾ, ਫਾਜ਼ਿਲਕਾ, ਫਰੀਦਕੋਟ ਵਾਲਾ ਇਲਾਕਾ ਹੈ, ਉੱਥੇ ਤੁਸੀਂ ਦਵਿੰਦਰ ਸਿੰਘ ਸੇਖੋਂ ਨਾਲ ਕੰਟੈਕਟ ਕਰ ਸਕਦੇ ਹੋ। ਇਸੇ ਤਰ੍ਹਾਂ ਮਾਝੇ 'ਚ ਹੁਸਨਪ੍ਰੀਤ ਸਿੰਘ ਤੇ ਬੀਬੀ ਜਸਮੀਤ ਕੌਰ ਛੀਨਾ ਨਾਲ ਕੰਟੈਕਟ ਕਰ ਸਕਦੇ ਹੋ। ਅਸੀਂ ਨੰਬਰ ਜਲਦੀ ਉਹ ਫਲੋਟ ਕਰ ਦਾਂਗੇ ਸਾਰੇ। ਤੇ ਵੈਸੇ ਉਹ ਕੀਤੇ ਵੀ ਹੈਗੇ ਆ, ਫਾਰਮਸ ਵੀ ਆਏ ਆ ਆਪਾਂ ਨੂੰ, ਉਹਨਾਂ ਸਾਰਿਆਂ ਨੂੰ ਆਪਾਂ ਕੰਟੈਕਟ ਕਰ ਰਹੇ ਹਾਂ ਤੇ ਆਸ ਕਰਦੇ ਹਾਂ ਕਿ ਆਪਾਂ ਜਿਹੜੀ 10,000 ਦੀ ਜਿਹੜੀ ਇੱਕ ਟੀਚਾ ਲੈ ਕੇ ਚੱਲੇ ਵੇ ਆ, ਇਹ 10,000 ਰੁੱਖ ਲਾ ਵੀ ਸਕੀਏ ਤੇ ਇਹਨਾਂ ਦੀ ਸੰਭਾਲ ਵੀ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।